ਓ ਓ ਬੱਲੇ
ਡੋਰ ਪਰ ਹੋਈ ਉੱਡੇ ਸਾਂਸ ਤੇ ਸਵਾਸ
ਆਹ ਓ ਬੱਲੇ ਬੱਲੇ
ਡੋਰ ਪਰ ਹੋਈ ਉੱਡੇ ਸਾਂਸ ਤੇ ਸਵਾਸ ਵੇ ਮੈਂ ਕਾਪੀਆਂ ਦੀ ਫੋਲਦੀ ਗਹੀਰ,
ਓ ਆਹ ਓ
ਵੇ ਮੈਂ ਕਾਪੀਆਂ ਦੀ ਫੋਲਦੀ ਗਹੀਰ ਸੋਹਣਿਆ ਵੇ ਸੋਹਣਿਆ ਵੇ ਗੁੰਮ ਹੋ ਗਈ ਮੇਰੀ ਕਾਪੀ ਵਿੱਚੋਂ ਤੇਰੀ ਤਸਵੀਰ, ਮੇਰੀ ਕਾਪੀ ਵਿੱਚੋਂ ਤੇਰੀ ਤਸਵੀਰ, ਮੇਰੀ ਕਾਪੀ ਵਿੱਚੋਂ ਤੇਰੀ ਤਸਵੀਰ ਸੋਹਣਿਆ ਵੇ ਗੁੰਮ ਹੋ ਗਈ।
ਓ ਬੱਲੇ ਸੋਹਣਿਆ ਵੇ ਗੁੰਮ ਹੋ ਗਈ। ਸੋਹਣਿਆ ਵੇ ਗੁੰਮ ਹੋ ਗਈ। ਓ ਬੱਲੇ ਓ ਆਹ ਓ ਆਹ ਓ ਬੱਲੇ ਬੱਲੇ ਓ ਆਹ ਓ ਓਏ ਓ ਆਹ ਓ ਆਹ ਓ ਬੱਲੇ
ਪੱਤ ਪੱਤ ਕਰ ਫੋਲੀ ਅਲਮਾਰੀ, ਰੋ ਰੋ ਸਾਰੀ ਰਾਤ ਗੁਜ਼ਾਰੀ।
ਬੱਲੇ ਬੱਲੇ ਬੱਲੇ।
ਪੱਤ ਪੱਤ ਕਰ ਫੋਲੀ ਅਲਮਾਰੀ, ਰੋ ਰੋ ਸਾਰੀ ਰਾਤ ਗੁਜ਼ਾਰੀ। ਸੋਚਾ ਬਣੀ ਕਿਹੜੇ ਰਾਂਝਣੇ ਦੀ ਹੀਰ ਸੋਹਣਿਆ ਵੇ ਸੋਹਣਿਆ ਵੇ ਗੁੰਮ ਹੋ ਗਈ ਮੇਰੀ ਕਾਪੀ ਵਿੱਚੋਂ ਤੇਰੀ ਤਸਵੀਰ, ਮੇਰੀ ਕਾਪੀ ਵਿੱਚੋਂ ਤੇਰੀ ਤਸਵੀਰ, ਮੇਰੀ ਕਾਪੀ ਵਿੱਚੋਂ ਤੇਰੀ ਤਸਵੀਰ ਸੋਹਣਿਆ ਵੇ ਗੁੰਮ ਹੋ ਗਈ।
ਸੋਹਣਿਆ ਵੇ ਗੁੰਮ ਹੋ ਗਈ। ਸੋਹਣਿਆ ਵੇ ਗੁੰਮ ਹੋ ਗਈ। ਮੇਰੀ ਕਾਪੀ ਵੀ ਤਸਵੀਰ ਸੋਹਣਿਆ ਵੀ ਗੁੰਮ ਹੋ ਗਈ। ਤੇ ਬਹੁਤ ਸਾਰਾ ਪਿਆਰ ਸਾਡੇ ਮਹਿਤਾਬ ਭੱਟੀ ਸਾਹਿਬ ਜੀ, ਕੁਲਦੀਪ ਸਿੰਘ ਜੀ, ਲਖਵਿੰਦਰ ਭੱਟੀ ਜੀ, ਇਹ ਪੰਜ ਸੌ ਰੁਪਏ ਮਾਨ ਭੇਜ ਰਹੇ, ਬੜੇ ਸ਼ੁਕਰਗੁਜ਼ਾਰ। ਉਹਨਾਂ ਨਾਲ ਦਲਜੀਤ ਸਿੰਘ ਜੀ ਸਰਪੰਚ ਸਾਹਿਬ ਜੀ, ਉਹਨਾਂ ਵੱਲੋਂ ਵੀ ਪੰਜ ਸੌ ਰੁਪਏ ਮਾਨ, ਬੜੇ ਸ਼ੁਕਰਗੁਜ਼ਾਰ ਆ ਜੀ। ਹੋਰ ਸੰਗਤਾਂ ਵੱਲੋਂ ਬੜਾ ਆਸ਼ੀਰਵਾਦ, ਬੜਾ ਸਤਿਕਾਰ, ਬੜਾ ਮਾਣ ਆ ਰਹੇ, ਬੜੇ ਸ਼ੁਕਰਗੁਜ਼ਾਰ ਆ। ਤੇ ਇੱਕ ਇਹ ਜ਼ਰੂਰੀ ਅਨਾਉਂਸਮੈਂਟ ਹੈ ਬਈ, ਗੱਡੀ ਇਹ ਚੰਡੀਗੜ੍ਹ ਗੱਡੀ ਨੰਬਰ ਹੈ ਜੀ, ਚੰਡੀਗੜ੍ਹ ਤੋਂ ਗੱਡੀ ਆਈ ਹੈ ਬਈ, ਨੰਬਰ ਚੰਡੀਗੜ੍ਹ ਦਾ ਪਤਾ ਨਹੀਂ ਹੋ ਗਈ ਸਾਈਡ ਤੇ ਜੀ। ਵੀ ਪਾਣੀ ਵਾਲੀ ਟੈਂਕੀ, ਕਿਆ ਬਾਤ, ਮਿਹਰਬਾਨੀ, ਸ਼ੁਕਰੀਆ ਬਈ, ਪਾਣੀ ਵਾਲੀ ਟੈਂਕੀ ਵੀ ਲਗਾਣੀ, ਬਹੁਤ ਮਿਹਰਬਾਨੀ, ਸ਼ੁਕਰੀਆ। ਤੇ ਇਸ ਵਿੱਚ ਗੱਲ ਕਰ ਰਿਹਾ ਸੀ ਬਈ ਅਰਸ਼ੀ ਸਾਹਿਬ ਜੀ ਤੇ ਬੀਬਾ ਜੀ ਇਸ ਗੀਤ ਦੇ ਵਿੱਚ ਬਣਨਗੇ ਨਾਗਣ ਤੇ ਮੈਂ ਬਣੂੰਗਾ ਸਪੇਰਾ। ਠੀਕ ਹੈ, ਐਸੀ ਗੱਲ ਨਹੀਂ ਭੱਟੀ ਸਾਹਿਬ ਜੀ ਤੇ ਉਹ ਸਾਡੇ ਬੁੱਟਰ ਸਾਹਿਬ ਜੀ, ਇਹ ਇਹਦੇ ਵਿੱਚ ਗੱਲ ਕਰ ਰਿਹਾ ਬਈ ਭੱਟੀ ਸਾਹਿਬ ਜੀ, ਬੁੱਟਰ ਸਾਹਿਬ ਜੀ, ਜਦੋਂ ਅਸੀਂ ਇਹ ਆਈਟਮ ਆਪਣੇ ਦੁਆਬੇ ਇਲਾਕੇ ਦੇ ਵਿੱਚ ਵੀ ਦੁਆਬੇ ਇਲਾਕੇ ਦੇ ਵਿੱਚ ਕਰੀਦੀ ਹੈ ਤੇ ਐਸੀ ਗੱਲ ਨਹੀਂ, ਜਦੋਂ ਵੀ ਅਸੀਂ ਆਈਟਮ ਸ਼ੁਰੂ ਕਰੀਦੀ ਹੈ, ਜਦੋਂ ਬੀਨ ਵੱਜਣੀ ਸ਼ੁਰੂ ਹੋ ਜਾਂਦੀ ਹੈ ਤੇ ਸਾਡੇ ਵਾਲੇ ਪਾਸੇ ਵੀ ਇਦਾਂ ਵੀ ਬਾਬੇ ਵੀ ਆਪ ਹੀ ਉੱਠ ਕੇ ਆ ਜਾਂਦੇ ਆ ਤੇ ਸੰਗਤਾਂ ਵੀ ਆਪ ਹੀ ਉੱਠ ਕੇ ਇਹ ਬੜਾ ਸਤਿਕਾਰ, ਬੜਾ ਮਾਣ ਕਰਦੇ ਨੇ, ਕਿਉਂਕਿ ਗੱਲ ਇਦਾਂ ਮੌਸਮ ਥੋੜਾ ਜਿਹਾ ਖਰਾਬ ਹੀ ਹੋ ਗਿਆ ਕਰਕੇ, ਨਹੀਂ ਤਾਂ ਅਸੀਂ ਤਾਂ ਫੇਰ ਤਾਂ ਸੱਦੀ ਜਾਈਦਾ ਹੁੰਦਾ ਵੀ ਘੁੰਮ ਕੇ ਆਣਾ, ਜਦ ਤੱਕ ਤਾਂ ਬੀਨ ਬੂਨ ਪਤਾ ਨਹੀਂ ਲੱਗਣਾ ਕਿੱਥੇ ਗਈ ਹੈ, ਜਦ ਤੱਕ ਘੁੰਮ ਕੇ ਬੰਦੇ ਆਣਾ ਮਾਇਆ ਸ਼ਾਇਆ ਦੇਣ। ਤੇ ਬਾਕੀ ਐਸੀ ਗੱਲ ਨਹੀਂ, ਤੇ ਛੋਟੀ ਜਿਹੀ ਐਂਟਰੀ ਲਗਾਉਣੀ। ਹਾਂਜੀ।
ਤੇ ਇਦਾਂ ਗੱਲ ਹੈ ਬਈ, ਇਹ ਸੋਨੂ ਸਰਪੰਚ ਜੀ, ਸਰਬਜੀਤ ਬੁੱਟਰ ਸਾਹਿਬ ਜੀ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ, ਬਹੁਤ ਸਾਰਾ ਮਾਣ ਵੀ, ਬੜੇ ਸ਼ੁਕਰਗੁਜ਼ਾਰ ਆ। ਹੈ ਤਾਂ ਐਟਮ ਕੀਤੀ ਨੇ ਵੀ ਗੀਤ ਸਾਡੇ ਵੀਰ ਸਤਿਕਾਰ ਮਾਣ ਕਰੀ ਜਾਂਦੇ, ਇੱਧਰ ਧਿਆਨ ਰੱਖੋ ਮਾੜਾ ਜਿਹਾ। ਹਾਂਜੀ, ਇਹ ਚੱਕ ਦੋ ਬਈ ਨੰਬਰ ਜੀ। ਲੱਖ ਚੱਕ ਲੱਖ ਨਿਰੰਜਨ ਹੂ ਲੱਖ। ਉਧਰ ਜਾਣਾ ਦੇਸੀ ਘੀ ਵਾਲਾ। ਆ ਜਾਓ ਜੀ ਬੁੱਟਰ ਸਾਹਿਬ ਜੀ। ਮੈਂ ਗੱਲ ਦੱਸ ਗਿਆ, ਸਾਡੇ ਵਾਲੇ ਪਾਸੇ ਦਾ ਜਦੋਂ ਐਟਮ ਕਰੀਦੀ ਹੈ ਤੇ ਵੀਰ ਬੜੇ ਸਤਿਕਾਰ ਬੜਾ ਮਾਣ ਕਰਦੇ ਆ ਸਾਡੇ ਲਖਵਿੰਦਰ ਬੁੱਟਰ ਸਾਹਿਬ ਜੀ। ਇਹ ਸੌ ਰੁਪਏ ਦਾ ਮਾਣ ਹੋ ਸਾਡੇ ਵੀਰਾਂ ਵੱਲੋਂ ਬਈ, ਭੱਟੀ ਫੈਮਿਲੀ ਵੱਲੋਂ। ਹਜੇ ਇਹ ਬੀਬਾ ਜੀ ਵਾਸਤੇ ਮਾਣ ਆਇਆ ਲਖਵਿੰਦਰ ਬੁੱਟਰ ਸਾਹਿਬ ਜੀ, ਇਹ ਬੀਬਾ ਜੀ ਦਾ ਹੋਇਆ ਦੁੱਧ ਪੀਣ ਵਾਸਤੇ ਮਾਣ ਕੀਤਾ ਤੇ ਮੈਂ ਮੈਂ ਰਹਿੰਦਾ ਹਜੇ ਸਵੇਰੇ ਦਾ ਵੀ ਮਾਣ ਕਰਨਾ ਤੁਸੀਂ। ਇਹ ਸਵੇਰੇ ਵੀ ਸੁੱਕਾ ਹੀ ਪੀਣ ਵੀ ਆਈ ਵਾਲੇ ਦੇਸੀ ਘੇ ਲੱਗਦਾ ਮੈਨੂੰ ਵੀ ਪੀਣੇ ਪੈਣਾ, ਗੱਲਾਂ ਫੁੱਲਣ ਲੱਗ ਪਈਆਂ ਆ। ਤੇ ਬਹੁਤ ਸਾਰਾ ਮਾਣ ਕਰ ਬੜੇ ਸ਼ੁਕਰ ਹਾਜੀ। ਏ ਚੱਕ ਦੇ ਬੱਲੇ। ਹਾਂ, ਜਿੰਨੀ ਸੰਗਤ ਦਾਦੇ ਦਰਬਾਰ ਚ ਬਰਾਜਮਾਨ ਹੈ ਬਈ, ਜੇ ਵਾਕਈ ਵਧੀਆ ਲੱਗਾ ਇੱਕ ਵਾਰੀ ਜਿਹੜੇ ਨਾਂ ਦਾ ਮੇਲਾ ਹੋ ਰਿਹਾ ਹੁਣ ਦਾਦਿਆਂ ਨਾਂ ਦੀਆਂ ਜ਼ੋਰਦਾਰ ਤਾੜੀਆਂ ਲਗਾ ਦਿਓ। ਹਾਂਜੀ ਏ
ਉੱਠਦੀਆਂ ਸੀ ਜਦ ਸੀਨੇ ਛੱਲਾਂ, ਕਰ ਲੈਂਦੀ ਉਹਦੇ ਨਾਲ ਮੈਂ ਗੱਲਾਂ।
ਬੱਲੇ ਬੱਲੇ ਬੱਲੇ
ਉੱਠਦੀਆਂ ਸੀ ਜਦ ਸੀਨੇ ਛੱਲਾਂ, ਕਰ ਲੈਂਦੀ ਉਹਦੇ ਨਾਲ ਮੈਂ ਗੱਲਾਂ।
ਬੱਲੇ ਬੱਲੇ ਬੱਲੇ।
ਵਗੇ ਛਮ ਛਮ ਅੱਖੀਆਂ ਚੋਂ ਨੀਰ ਸੋਹਣਿਆ ਵੇ, ਸੋਹਣਿਆ ਵੇ ਗੁੰਮ ਹੋ ਗਈ ਮੇਰੀ ਕਾਪੀ ਵਿੱਚੋਂ ਤੇਰੀ ਤਸਵੀਰ, ਮੇਰੀ ਕਾਪੀ ਵਿੱਚੋਂ ਤੇਰੀ ਤਸਵੀਰ, ਮੇਰੀ ਕਾਪੀ ਵਿੱਚੋਂ ਤੇਰੀ ਤਸਵੀਰ, ਸੋਹਣਿਆ ਵੇ ਗੁੰਮ ਹੋ ਗਈ।
ਉਹ ਸੱਚੀ ਸੋਹਣਿਆ ਵੀ ਗੁੰਮ ਹੋ ਗਈ, ਸੋਹਣਿਆ ਵੀ ਗੁੰਮ ਹੋ ਗਈ। ਬੱਲੇ ਬੱਲੇ ਹੋ ਚੱਕ ਦੇ। ਹੋਏ ਹੋਏ ਓਏ ਹੋਏ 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 ਹੋ ਬੱਲੇ।
ਬਿੰਦਰੀ ਕਿੱਥੇ ਲਾ ਲੈ ਡੇਰੇ, ਫੋਲ ਤੇ ਘਰ ਦੇ ਚਾਰ ਚੁਫੇਰੇ।
ਬਿੰਦਰੀ ਕਿੱਥੇ ਲਾ ਲੈ ਡੇਰੇ, ਫੋਲਦੇ ਘਰ ਦੇ ਚਾਰ ਚੁਫੇਰੇ, ਹੱਥ ਮਾਪਿਆਂ ਦੇ ਲੱਗ ਗਈ ਅਖੀਰ ਸੋਹਣਿਆ ਵੇ।
ਬੱਲੇ ਬੱਲੇ ਬੱਲੇ। ਉਹ ਸੱਚੀ।
ਸੋਹਣਿਆ ਵੇ ਗੁੰਮ ਹੋ ਗਈ ਮੇਰੀ ਕਾਪੀ ਵਿੱਚੋਂ ਤੇਰੀ ਤਸਵੀਰ।
ਸੋਹਣਿਆ ਵੇ ਗੁੰਮ ਹੋ ਗਈ।
ਮੇਰੀ ਕਾਪੀ ਵਿੱਚੋਂ ਤੇਰੀ ਤਸਵੀਰ।
ਸੋਹਣਿਆ ਵੇ ਗੁੰਮ ਹੋ ਗਈ।
ਮੇਰੀ ਕਾਪੀ ਵਿੱਚੋਂ ਤੇਰੀ ਤਸਵੀਰ।
ਸੋਹਣਿਆ ਵੇ ਗੁੰਮ ਹੋ ਗਈ।
ਮੇਰੀ ਕਾਪੀ ਵਿੱਚੋਂ ਤੇਰੀ ਤਸਵੀਰ।
ਸੋਹਣਿਆ ਵੇ ਗੁੰਮ ਹੋ ਗਈ।
ਮੇਰੀ ਕਾਪੀ ਵਿੱਚੋਂ ਤੇਰੀ ਤਸਵੀਰ ਸੋਹਣਿਆ ਵੇ ਗੁੰਮ ਹੋ ਗਈ।
ਹਾਂਜੀ, ਜ਼ੋਰਦਾਰ ਤਾੜੀਆਂ ਲਗਾ ਦਿਓ ਵੀ।